Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਨਿਊ ਗੁਰਦਾਸਪੁਰ ਹਾਕੀ ਕਲੱਬ ਵੱਲੋਂ ਕਰਵਾਏ ਜਾ ਰਹੇ ਤਿੰਨ ਰੋਜ਼ਾ 11ਵੇਂ ਕੌਮੀ ਹਾਕੀ ਜੂਨੀਅਰ ਟੂਰਨਾਮੈਂਟ ਅੰਡਰ 19 ਦੀ ਅੱਜ ਸ਼ੁਰੂਆਤ ਹੋ ਗਈ ਹੈ। ਗੁਰਦਾਸਪੁਰ ਦੇ ਸ਼ਹੀਦ ਨਵਦੀਪ ਸਿੰਘ ਸਟੇਡੀਅਮ ਦੇ ਹਾਕੀ ਮੈਦਾਨ ਵਿੱਚ ਟੂਰਨਾਮੈਂਟ ਵਿੱਚ ਪਹੁੰਚੇ ਮੁੱਖ ਮਹਿਮਾਨ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਸਿੰਘ ਪਾਹੜਾ ਅਤੇ ਅੰਤਰਰਾਸ਼ਟਰੀ ਓਲੰਪੀਅਨ ਹਾਕੀ ਖਿਡਾਰੀ ਬਲਵਿੰਦਰ ਸਿੰਘ ਸ਼ਮੀ ਨੇ ਕਰਵਾਈ। ਟੂਰਨਾਮੈਂਟ ਵਿੱਚ ਕੁੱਲ 11 ਟੀਮਾਂ ਹਿੱਸਾ ਲੈ ਰਹੀਆਂ ਹਨ, ਜਿਨ੍ਹਾਂ ਵਿੱਚੋਂ ਅੰਮ੍ਰਿਤਸਰ ਅਤੇ ਜੰਮੂ ਦੀ ਟੀਮ ਵਿਚਾਲੇ ਪਹਿਲੇ ਮੈਚ ਨਾਲ ਟੂਰਨਾਮੈਂਟ ਦੀ ਸ਼ੁਰੂਆਤ ਹੋਈ। ਟੂਰਨਾਮੈਂਟ ਦਾ ਫਾਈਨਲ ਮੈਚ 17 ਫਰਵਰੀ ਨੂੰ ਸੈਮੀਫਾਈਨਲ ਵਿੱਚ ਪਹੁੰਚੀਆਂ ਦੋ ਟੀਮਾਂ ਵਿਚਾਲੇ ਹੋਵੇਗਾ ਤੇ ਇਨਾਮ ਵੰਡ ਸਮਾਗਮ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕਰਨਗੇ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਪਹਿਲਾਂ ਤੇ ਪੂਰੀ ਟੂਰਨਾਮੈਂਟ ਕਮੇਟੀ ਨੂੰ ਵਧਾਈ ਦਿੰਦਾ ਕਿ ਇਹ ਜਿਹੜਾ ਟੂਰਨਾਮੈਂਟ ਦਾ ਉਪਰਾਲਾ ਕੀਤਾ ਹੈ, ਜਿਹੜੇ ਅੰਡਰ 19 ਕਰਾ ਰਹੇ ਆ, ਕਿ ਪੰਜਾਬ ਦੇ ਕੀ ਜੰਮੂ ਦੇ ਵੀ ਬੱਚੇ ਆਏ ਆ। ਇਹ ਬੜਾ ਔਖਾ ਕੰਮ ਹੈ ਇੱਕ ਟੂਰਨਾਮੈਂਟ ਕਰਾਉਣਾ, ਔਰ ਇੱਕ ਨਸ਼ੇ ਵਾਸਤੇ ਜਿਹੜਾ ਹੈ ਕਿ ਪਲੇਅਰਾਂ ਨੂੰ ਸੁਚੇਤ ਕਰਦਾ ਹੈ ਕਿ ਖੇਡੋ, ਉਹਦੇ ਵਿੱਚ ਬੜਾ ਮਾਰਗਦਰਸ਼ਨ ਕਰਦਾ। ਮੈਂ ਭਾਜੀ ਚੀਫ ਗੈਸਟ ਸਾਹਿਬ ਆਏ ਨੇ, ਇਹਨਾਂ ਦਾ ਵੀ ਇੱਥੇ ਧੰਨਵਾਦ ਕਰੀਦਾ ਕਿ ਚਲੋ ਲੀਡਰ ਜਦੋਂ ਗਰਾਊਂਡਾਂ 'ਚ ਆਉਣ, ਉਦੋਂ ਬੱਚਿਆਂ ਨੂੰ ਫਾਇਦਾ ਹੁੰਦਾ, ਕੁਛ ਨਾ ਕੁਛ ਲੋਕਲ ਫੈਸਿਲਿਟੀਜ਼ ਮਿਲਦੀ ਆ, ਜਿਹੜੇ ਇਹਨਾਂ ਦੇ ਵੱਸ ਹੁੰਦੇ ਆ ਕਰਦੇ ਆ। ਤੇ ਇਸ ਟੂਰਨਾਮੈਂਟ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਸਾਨੂੰ ਇਹਨਾਂ ਬੱਚਿਆਂ ਦੇ ਵਿੱਚ ਰੂਬਰੂ ਹੋਣ ਦਾ ਮੌਕਾ ਮਿਲਿਆ। ਅੱਗੇ
ਹਾਕੀ ਰਜਿਸਟਰਡ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਸਰਕਾਰੀ ਗੌਰਮੈਂਟ ਕਾਲਜ ਗੁਰਦਾਸਪੁਰ ਵਿਖੇ ਜਿਹੜਾ ਹਾਕੀ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿੱਥੇ ਅੱਜ ਆਉਣ ਦਾ ਮੌਕਾ ਮਿਲਿਆ। ਸੋ ਸਾਰੇ ਹੀ ਮੈਂ ਇਹਨਾਂ ਦੀ ਕਲੱਬ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਅੱਜ ਬਹੁਤ ਲੋੜ ਹੈ ਕਿ ਸਾਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ। ਨੌਜਵਾਨਾਂ ਨੂੰ ਜਿਹੜਾ ਵਾ ਉਹਨਾਂ ਦਾ ਧਿਆਨ ਜਿਹੜਾ ਖੇਡਾਂ ਵੱਲ ਜਿਹੜਾ ਪ੍ਰਫੁੱਲਿਤ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਨਸ਼ਾ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਾ। ਸੋ ਸਾਰੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਦਾ ਤੇ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਅੱਜ ਵੱਖ-ਵੱਖ ਸਟੇਟਾਂ ਤੋਂ ਵੀ ਟੀਮਾਂ ਨੇ ਭਾਗ ਲਿਆ। ਸੋ ਬਹੁਤ ਵਧੀਆ ਉਪਰਾਲਾ, 3 ਦਿਨ ਚੱਲੇਗਾ ਇਹ। ਸੋ ਅੱਜ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਬੁਲਾ ਕੇ ਅੱਜ ਇਹ ਟੂਰਨਾਮੈਂਟ ਵੇਖਣ ਦਾ ਮੌਕਾ ਮਿਲਿਆ।
ਕਿੰਨੀਆਂ ਟੀਮਾਂ ਨੇ ਭਾਗ ਲਿਆ?
ਇਹ 12 ਟੀਮਾਂ ਨੇ ਭਾਗ ਲੈਣਾ, ਇਹ 3 ਦਿਨ ਲਗਾਤਾਰ ਇਹ ਚੱਲੇਗਾ। ਸੋ ਬਹੁਤ ਵਧੀਆ ਸਾਰੇ ਪਲੇਅਰ ਆਏ ਨੇ ਸਾਡੇ ਆ ਸ਼੍ਰੀ ਬਲਵਿੰਦਰ ਜੀ ਜਿਹੜੇ ਸਿਲੈਕਟਰ ਨੇ, ਓਲੰਪਿਕ ਨੇ ਤੇ ਸਿਲੈਕਟਰ ਨੇ ਜਿਹੜੇ ਹਾਕੀ ਟੀਮ ਦੇ, ਉਹ ਵੀ ਇੱਥੇ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ ਹੈ। ਸਾਰੇ ਸਤਿਕਾਰਯੋਗ ਜਿਹੜੇ ਜਿੰਨੇ ਇੱਥੇ ਸ਼ਖਸੀਅਤਾਂ, ਸਾਰੇ ਕਿਸੇ ਦਾ ਨਾਂ ਰਹਿ ਜੂ, ਸਾਰੇ ਬਹੁਤ ਸਤਿਕਾਰਯੋਗ ਨੇ। ਤਕਰੀਬਨ ਇਹਨਾਂ ਨੂੰ ਹਰ ਸੋਸ਼ਲ ਐਕਟੀਵਿਟੀ ਦੇ ਵਿੱਚ ਜਿਹੜਾ ਇਹਨਾਂ ਨੂੰ ਦੇਖੀਦਾ, ਕਿਤੇ ਵੀ ਸੋਸ਼ਲ ਕੰਮ ਹੋਏ ਉੱਥੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਸੋ ਸਾਰਿਆਂ ਦਾ ਇੱਥੇ ਜਿੰਨੇ ਜਿੰਨੇ ਵੀ ਇਹਨਾਂ ਨੇ ਯੋਗਦਾਨ ਦੇ ਕੇ ਇੱਕ ਪ੍ਰੋਗਰਾਮ ਕਰਾਇਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂ, ਸਾਰੇ ਰਾਜੂ, ਸਾਰੇ ਸਤਿਕਾਰਯੋਗ ਨੇ। ਹਾਂਜੀ।